ਇਹ ਤਾਂ ਕੈਮਰੇ ਬਹੁਤ ਲੱਗੇ ਹੋਏ ਨੇ ਰੋਡਾਂ ਤੇ, ਬਹੁਤ ਧਿਆਨ ਨਾਲ ਵੀਡੀਓ ਬਣਾਉਣੀ ਪੈਂਦੀ ਹੈ ਜੀ, ਬਹੁਤ ਹੀ ਧਿਆਨ ਨਾਲ। ਇਲੈਕਟ੍ਰੋਨਿਕ ਮੀਟਰ ਹੈ, ਮੀਟਰ ਬੜਾ ਘੈਂਟ ਲੱਗਿਆ ਮੈਨੂੰ ਗੱਡੀ ਦਾ। ਆਹ ਕੰਪਨੀ ਆ। ਆ ਗਈ 8 ਨੰਬਰ ਦੀ ਦਾਇਰੀ, ਠੀਕ ਹੈ ਜੀ। ਗੱਡੀ ਗੇਅਰ ਵੀ ਦੱਸਦੀ ਹੈ, 6 ਗੇਅਰ ਨੇ ਗੱਡੀ ਦੇ ਘੱਟੋ ਘੱਟ। ਵੀਡੀਓ ਚੰਗੀ ਲੱਗਦੀ ਹੈ ਵੀਰੇ, ਜਰੂਰ ਸ਼ੇਅਰ ਕਰ ਦਿਓ। ਦੱਸਾਂਗੇ ਤੁਹਾਨੂੰ ਆਪਾਂ ਫ੍ਰੀ ਪਾਰਕਿੰਗ ਕਿੱਥੇ ਲੱਗਦੀ ਹੈ ਤੇ ਕਿਵੇਂ ਤੁਸੀਂ ਵੇਟ ਕਰਨੀ ਹੈ ਤੇ ਕਿੱਥੇ ਤੁਹਾਡਾ ਪੈਸਾ ਨਹੀਂ ਕੋਈ ਲੱਗਣਾ, ਆਰਾਮ ਨਾਲ ਤੁਸੀਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਏਅਰਪੋਰਟ ਦੇ ਲਵੇ ਬਿਲਕੁਲ ਹੀ। ਇੱਥੋਂ ਏਅਰਪੋਰਟ 2-4 ਕਿਲੋਮੀਟਰ ਹੈਗਾ। ਇੱਥੇ ਆ ਕੇ ਸਪੀਡ 110 ਦੀ ਰਹਿ ਜਾਂਦੀ ਹੈ, ਧਿਆਨ ਰੱਖਿਓ, ਠੀਕ ਆ। ਤੇ 110 ਦੀ ਸਪੀਡ ਰਹਿ ਜਾਂਦੀ ਹੈ ਤੇ ਕੈਮਰੇ ਕੁਮਰੇ ਬਹੁਤ ਜ਼ਿਆਦਾ ਇੱਥੇ ਆ ਕੇ ਹੋਰ ਵੀ ਨਜ਼ਦੀਕ ਆ ਕੇ ਮਿਲਦੇ ਨੇ, ਠੀਕ ਆ। ਕੈਮਰਿਆਂ ਤੋਂ ਬਚਿਓ ਤੇ ਸਪੀਡ 110 ਦੀ, ਵੱਡੀਆਂ ਗੱਡੀਆਂ ਦੀ 70 ਦੀ ਸਪੀਡ ਰਹਿ ਜਾਂਦੀ ਹੈ, ਠੀਕ ਹੈ ਜੀ, ਧਿਆਨ ਰੱਖਿਓ। ਤੇ ਫ੍ਰੀ ਪਾਰਕਿੰਗ ਆਪਾਂ ਪਹੁੰਚਣ ਵਾਲੇ ਆ, ਤੁਹਾਨੂੰ ਦੱਸਦੇ ਹਾਂ। ਤੇ ਫ੍ਰੀ ਪਾਰਕਿੰਗ ਉੱਤੇ ਤੁਸੀਂ ਗੱਡੀ ਲਾ ਕੇ ਆਰਾਮ ਨਾਲ ਰਿਲੈਕਸ ਹੋ ਕੇ ਆਰਾਮ ਨਾਲ ਬੈਠੇ ਰਹੋ, ਬੈਠ ਕੇ ਆਪਦਾ ਇੰਜੋਏ ਕਰੋ। ਜਦ ਫੋਨ ਆਊ ਆਪਦਾ, ਜਦੀ ਆਪਦਾ ਜਾਓ ਏਅਰਪੋਰਟ ਤੇ ਬੰਦਾ ਚੱਕ ਲਓ, ਠੀਕ ਹੈ ਜੀ। ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਰ ਦਿਆ ਕਰੋ ਤੇ ਲਾਈਕ ਫੋਲੋ ਜ਼ਰੂਰ ਕਰ ਲਿਆ ਕਰੋ ਜੀ। ਲਓ ਜੀ ਦੋਸਤੋ, ਆ ਆ ਗਈ ਫ੍ਰੀ ਪਾਰਕਿੰਗ, ਠੀਕ ਹੈ ਜੀ। ਆ ਬੋਰਡ ਲੱਗੇ, ਧਿਆਨ ਰੱਖਿਓ, ਇਹ ਹੈਗੀ ਫ੍ਰੀ ਪਾਰਕਿੰਗ, ਠੀਕ ਆ। ਹਾਂ, ਉਹ 2-4 ਘੰਟੇ, ਪਤਾ ਨਹੀਂ ਕਿੰਨੇ ਘੰਟੇ ਫ੍ਰੀ ਆ, ਕੋਈ ਚੱਕਰ ਨਹੀਂ, ਕੋਈ ਪੈਸਾ ਨਹੀਂ। ਤੁਸੀਂ ਆਰਾਮ ਨਾਲ ਇੱਥੇ ਲਾ ਕੇ ਆਪਦਾ ਰੈਸਟ ਕਰ ਸਕਦੇ ਹੋ, ਠੀਕ ਹੈ ਜੀ। ਇੱਥੋਂ ਏਅਰਪੋਰਟ ਨਾਲ ਹੀ ਆ, ਠੀਕ ਹੈ ਜੀ। ਫੋਨ ਆਊ ਜਦੀ ਬੰਦਾ ਚੱਲਿਆ, 6 ਘੰਟੇ ਫ੍ਰੀ ਆ। ਠੀਕ ਹੈ ਜੀ, ਇੱਥੋਂ ਪਰਚੀ ਲੈ ਕੇ ਗਾ। ਆਪਣੀ ਜਮਜੂਦੀ ਝੋਟੀ ਪਾਰਕਿੰਗ 'ਚ ਲਾਈ ਖੜ੍ਹੇ ਆ, ਦੇਖੋ ਤੁਸੀਂ। ਆਪਣੇ ਜੈਡ ਬਲੈਕ ਸ਼ੀਸ਼ਿਆਂ ਦਾ ਹੈਗਾ ਚਲਾਨ, ਇੱਥੇ ਕੋਈ ਚਲਾਨ ਨਹੀਂ। ਪੂਰੇ ਜੈਡ ਬਲੈਕ ਹੀ ਨੇ ਸ਼ੀਸ਼ੇ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਪੂਰੇ ਕਾਲੇ ਨੇ, ਜਮੀ ਕਾਲੇ ਕਰੇ ਹੋਏ ਨੇ। ਉਹ ਬਾਈ ਨਿਕਲਣ ਵਾਲਾ, ਆਪਾਂ ਚੱਲਦੇ ਆਂ ਬਸ, ਫੇਰ ਲੈ ਕੇ ਬਾਈ ਨੂੰ ਘਰ ਚੱਲਦੇ ਆਂ।